ਦਾ ਸਾਰਾ ਮਿਕਸ ਹੋ ਕੇ ਪਾਣੀ ਆਉਂਦਾ, ਜਿੰਨਾ ਵੀ ਹੈ ਨਾ ਆਪਣਾ ਸਾਰਾ ਮਾਨਸਾ ਦਾ ਪਾਣੀ ਉਰੇ ਆਉਂਦਾ, ਨਿਕਾਸ ਕੋਈ ਨਹੀਂ ਗਿਆ। ਘਰ ਡੁੱਬੀ ਜਾਂਦੇ ਨੇ, ਰੋਟੀ ਕੰਨੀ ਵੀ ਤੰਗੀ ਆ ਰਹੀ ਹੈ, ਨਹਾਉਣ ਕੰਨੀ ਵੀ ਤੰਗੀ ਆ ਰਹੀ ਹੈ, ਤੇ ਇਹਨਾਂ ਨੇ ਗੰਦੇ ਪਾਣੀ 'ਚ ਵੜੇ ਬੈਠੇ ਆ ਅਸੀਂ। ਕੀ ਸੁਵਿਧਾ ਇੱਥੇ? ਕੁਝ ਨਹੀਂ ਹੈਗੀ ਇੱਥੇ ਯਾਰ। ਕੱਲ ਥੋੜੇ ਦਿਨ ਪਹਿਲਾਂ ਬਣੀ ਆ ਗਲੀ, ਆ ਗਲੀ ਵੀ ਸਾਰੀ ਵਹਿ ਗਈ ਪਾਣੀ ਨਾਲ। ਕੀ ਗਲੀ ਬਣਾਈ ਹੈ ਇਹ? ਨਾ ਪਾਣੀ ਨਿਕਲਦਾ ਨਾ ਹੋਰ। ਨਾਲੇ ਕਹਿੰਦੇ ਉੱਚੀ ਕਰਕੇ ਬਣਾਉਣਾ, ਉੱਚੀ ਕਰਕੇ ਬਣਾਤੀ, ਕੋਈ ਨਿਕਾਸ ਨਹੀਂ ਹੋਇਆ। ਠੀਕ ਹੈ ਨਾ? ਸਾਰੀ ਗਲੀ ਬੈਠੀ ਪਈ ਆ ਪਾਣੀ ਨਾਲ। ਤੁਰ ਲੱਗ ਦੇਖ ਲਓ ਤੁਸੀਂ, ਸਾਰੀ ਗਲੀ ਬੈਠੀ ਪਈ ਆ, ਇੰਨਾ ਬੁਰਾ ਹਾਲ ਹੋ ਰਿਹਾ। ਹੁਣ ਆਹ ਦੇਖ ਲਓ ਤੁਸੀਂ ਗਲੀ, ਕੱਲ ਨੂੰ ਨੁਕਸਾਨ ਹੀ ਹੋਊਗਾ।
ਹੁਣ ਜਿਵੇਂ ਅੰਡਰ ਵਿੱਚ ਭਰਿਆ ਗਿਆ, ਇਹ ਵੀ ਐਂ ਰਹਿੰਦਾ ਪਾਣੀ ਕਿ ਨਿਕਲ ਜੂ?
ਇਹ ਫੁੱਲੋਂ ਰਹਿੰਦਾ ਹੀ ਇਹ ਤਕਰੀਬਨ ਜ- ਜਿੰਨ ਜਦੋਂ ਤੱਕ, ਜਦੋਂ ਇੱਕ ਵਾਰੀ ਡਿੱਗ ਵੀ ਗਿਆ, ਇਹ ਸਾਰਿਆਂ ਨੂੰ ਲੈ ਕੇ ਬੈਠੂਗਾ। ਇਹ ਤਕਰੀਬਨ ਖੜਾ ਨਾ ਜਦ ਤੱਕ ਪਾਣੀ ਵਾਲੇ ਬੱਚਤ ਹੈ ਇਹਦੀ, ਇਹਦੇ ਵਿੱਚ ਉਤਰ ਜਾਂਦਾ, ਜੇ ਸਾਰੇ ਡੁੱਬੇ ਪਏ ਨੇ।
ਇਹ ਖਰਾਬ ਹੀ ਹੁੰਦਾ ਨਾ ਜਦੋਂ ਪਾਣੀ ਬਾਹਵਾ ਚਿਰ ਖੜਾ ਰਹੇ।
ਹਾਂ, ਖਰਾਬ ਹੁੰਦਾ ਬਈ ਇਹ, ਬਦਬੂ ਮਾਰਦੀ ਇੱਥੇ। ਠੀਕ ਆ, ਹੁਣ ਇਹ ਪਾਣੀ ਕਈ ਤਰ ਕਈ ਦਿਨ ਉਤਰਨਾ ਨਹੀਂ। ਹੁਣ ਜਦੋਂ ਲੰਘਣ ਵੜਨ ਵਾਲਿਆਂ ਨੂੰ ਉਧਰੋਂ ਵੀ ਔਖਾ ਹੋਊ, ਇਧਰੋਂ ਵੀ ਔਖਾ ਹੋਊ, ਸਾਰਾ ਬਾਜ਼ਾਰ ਭਰਿਆ ਪਿਆ।
ਕੋਈ ਆਉਂਦਾ ਸਾਰ ਲੈਣ, ਜਿਵੇਂ ਤੁਸੀਂ ਪਾਣੀ ਤੁਹਾਡੇ ਘਰਾਂ 'ਚ ਵੜ ਗਿਆ ਨਾ?
ਕੋਈ ਨਹੀਂ ਆਉਂਦਾ ਬਈ ਇੱਥੇ, ਕੋਈ ਨਹੀਂ ਆਉਂਦਾ, ਸੁਣਾਈ ਕੋਈ
ਕੋਈ ਮਾਤਰੀ ਨਹੀਂ ਆਉਂਦਾ, ਕੋਈ ਨਹੀਂ ਆਉਂਦਾ ਜੀ ਇੱਥੇ, ਕੋਈ ਨਹੀਂ ਆ ਕੇ ਖੜਦਾ ਜੀ ਸਾਡੇ।
ਹੂੰ।
ਇੱਥੇ ਤਾਂ ਦੇਖ ਦੇਖ ਕੇ।
ਕਿੰਨੇ ਕੁ ਰਹੇ ਸਮੱਸਿਆ ਬਈ ਤੁਹਾਡੇ ਇਹ?
ਹੈ?
ਕਿੰਨੇ ਕੁ
ਸਾਰੀ ਉਮਰ ਇੱਥੇ ਕੱਟਤੀ ਬਈ, ਸਾਰੀ ਉਮਰ ਦੀ ਹੈ ਇਹ।
ਸਾਲ ਹੋ ਗਏ ਸਾਨੂੰ।
ਸਾਨੂੰ ਬਹੁਤ ਟਾਈਮ ਹੋ ਗਿਆ, ਛੋਟੇ ਹੁੰਦੇ ਦੇਖਦੇ ਆ ਰਹੇ ਆ। ਠੀਕ ਹੈ? ਇਹੀ ਕੰਮ ਆ।
ਕੋਈ ਸੁਧਾਰ ਨਹੀਂ ਹੋਇਆ?
ਕੋਈ ਸੁਧਾਰ ਨਹੀਂ ਬਈ।
ਹੂੰ।
ਕਹਿ ਜਾਂਦੇ ਨੇ, ਸੁਧਾਰ ਕੋਈ ਨਹੀਂ। ਠੀਕ ਹੈ ਨਾ? ਸਭ ਸਾਹਮਣੇ ਕਹਿ ਜਾਂਦੇ ਨੇ ਵੀ ਹਾਂ ਅੱਜ ਹੋ ਜੂ, ਕੱਲ ਹੋ ਜੂ, ਸੁਧਾਰ ਨਹੀਂ ਹੁੰਦਾ। ਪਰ ਅਜੇ ਤਾਂ ਵੀਹ ਸਾਲ ਪੱਚੀ ਸਾਲ ਹੋ ਗਏ ਸੁਣਦੇ ਨੂੰ, ਹਾਲ ਤੱਕ ਤਾਂ ਕੋਈ ਸੁਧਾਰ ਹੋਇਆ ਨਹੀਂ। ਇਹ ਤੋਂ ਬਾਅਦ ਤਾਂ ਦੇਖੀ ਜਾਊਗੀ।
ਨੀਵੇਂ ਆ ਛੱਤਾਂ।
ਹੈ ਜੀ?
ਨੀਵੀਆਂ ਛੱਤਾਂ ਨੀਵੀਆਂ, ਡਿੱਗਣ ਵਾਲੇ ਪਏ ਆ ਮਕਾਨ ਸਾਡੇ, ਜਾ ਕੇ ਦੇਖੋ ਤੁਸੀਂ ਅੰਦਰ ਜਾ ਕੇ।
ਠੀਕ ਹੈ, ਛੱਤਾਂ ਵੀ ਹੋ ਗਈਆਂ ਪਾਣੀ ਨਾਲ।
ਪਾਣੀ ਛੱਤਾਂ ਤੇ ਹੀ ਆਊਗਾ ਜੀ।
ਜੇ ਸਾਡਾ ਸੁਧਾਰ ਨਾ ਹੋਇਆ, ਅਸੀਂ ਗਾਹਾਂ ਚਿੱਠੀਆਂ ਪਾਵਾਂਗੇ, ਆ ਲਿਖੀਆਂ ਪਈਆਂ। ਅਸੀਂ ਫਰੀਡਮ ਫਾਈਟਰ ਬੰਦੇ ਆ ਜੀ। ਦੇਖੋ ਜੀ, ਜੇ ਸਾਡਾ ਸੁਧਾਰ ਹੋ ਗਿਆ ਠੀਕ ਹੈ ਜੀ, ਨਹੀਂ ਹੋਇਆ ਤਾਂ ਗਾਹਾਂ ਅ, ਮੰਤਰੀ ਤੱਕ ਚਿੱਠੀਆਂ ਪਾਵਾਂਗੇ। ਆ ਲਿਖੇ ਬੈਠਾ ਮੈਂ ਚਾਰ ਚਿੱਠੀਆਂ ਜੀ।
ਬਈ ਪਾਣੀ ਅੰਡਰ ਵਿੱਚ ਘਰ ਮੇ ਭਰ ਗਿਆ ਸੀ, ਰੋਟੀ ਬਣਾਉਣ ਨੂੰ ਵੀ ਔਖੇ ਹੋਏ ਪਏ ਆ, ਕੱਪੜੇ ਕੁਪੜੇ ਸਾਰੇ ਵਿਕ ਗਏ ਜੀ, ਇੰਨੇ ਬੁਰਾ ਹਾਲ ਹੋਇਆ ਪਿਆ, ਰੋਟੀ ਨੂੰ ਵੀ ਬੈਠੇ ਹੋਏ ਆ।
ਇਹ ਮਿਕਸ
ਮਿਕਸ ਹੋ ਕੇ ਹੀ ਆਇਆ ਜੀ ਸਾਰਾ ਵਿੱਚ ਨਾਲੇ ਨੂਲੇ ਦਾ ਪਾਣੀ।
ਇਹ ਆਏ ਵਾਰੀ ਹੁੰਦਾ ਜਦੋਂ ਕੋਈ ਬਾਰਿਸ਼ ਆਉਂਦੀ ਹੈ?
ਆਈ ਵਾਰੀ ਹੁੰਦਾ ਜੀ, ਬਹੁਤ ਨੁਕਸਾਨ ਹੁੰਦਾ, ਕੱਪੜੇ ਕੁਪੜੇ ਸਾਰੇ ਖਰਾਬ ਹੋ ਜਾਂਦੇ, ਗੱਦੇ ਗੁੱਦੇ ਸਾਰੇ ਖਰਾਬ ਹੋਏ ਪਏ, ਅੰਦਰ ਤੱਕ ਪਾਣੀ ਜਾਂਦਾ ਹੈ।
ਤੁਹਾਡਾ ਪਾਣੀ ਨਿਕਲ ਨਹੀਂ ਰਿਹਾ ਇਧਰੋਂ ਕਿਸੇ ਕਿਸੇ ਵੀ ਤਰ੍ਹਾਂ ਤੋਂ?
ਨਾ ਜੀ, ਕਿਤੇ ਪਾਸੇ ਨਹੀਂ ਆ। ਬਾਲਟੀ ਭਰ ਭਰ ਕੇ ਡਾਲ ਰਹੇ ਸੀ, ਹੁਣ ਹੀ ਬਸ ਬੈਠੇ ਹੀ ਸੀ।
ਹੋਰੇ ਨੇ ਦੇ ਨਾਲ ਨਾਲ ਖੜਾ ਹੀ ਸਾਰੇ ਕਿਤੇ। ਇੱਧਰ ਬਹੁਤ ਜ਼ਿਆਦਾ ਪਾਣੀ ਖੜਾ ਸਲੀਮੇ ਕਨੀ, ਭੱਠਾ ਬਸਤੀ ਭਰੀ ਪਈ ਆ ਸਾਰੀ।
ਕਿੰਨੇ ਕੁ ਦਿਨ ਰਹੂਗਾ ਹੁਣ ਜਿਵੇਂ ਮੀਂਹ ਲਗਾਤਾਰ ਪੈਣਗੇ?
ਇਹ ਲਗਾਤਾਰ ਮੀਂਹ ਪੈ ਗਏ ਤਾਂ ਜੀ ਦਾ ਖੜਾ ਰਹੂਗਾ ਘੱਟੋ ਘੱਟ, ਮੈਂ ਕਹਿੰਦਾ ਸੜ ਜੂਗਾ ਪਾਣੀ, ਖਰਾਬ ਹੋ ਜੂਗਾ ਜੀ।
ਮੁਸ਼ਕ ਮਾਰਨ ਲੱਗੇ।
ਮੁਸ਼ਕ ਮਾਰ ਲੱਗ ਜੂ, ਬਿਮਾਰੀਆਂ ਸ਼ੁਰੂ ਹੋ ਜਾਣਗੀਆਂ ਪੈਣੀਆਂ ਇਹਦੇ ਵਿੱਚ।
ਅੱਛਾ।
ਕੀ ਨਾਮ ਹੈ ਤੁਹਾਡਾ?
ਬਿਮਾਰੀਆਂ ਦਾ- ਸੰਦੀਪ ਆ ਜੀ।